ਬੇਸ਼ੱਕ ਅੱਜ ਵੋਟਾਂ ਦਿੱਲੀ ਦੇ ਵਿੱਚ ਪੈ ਰਹੀਆਂ ਹੋਣ, ਪਰ ਇਹ ਵੋਟਾਂ ਪੰਜਾਬ ਦੀ ਰਾਜਨੀਤੀ ਦਾ ਭਵਿੱਖ ਤੈਅ ਕਰਨਗੀਆਂ। ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਮਗਰੋਂ ਪੰਜਾਬ ਦੀ ਰਾਜਨੀਤੀ ਕਿਹੋ ਜਿਹੀ ਹੋਣ ਵਾਲੀ ਹੈ, ਇਹ ਚਰਚਾਵਾਂ ਨੇ ਜਿਹੜੀਆਂ ਵੱਡੇ ਪੱਧਰ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਸ਼ੁਰੂ ਹੋ ਚੁੱਕੀਆਂ ਨੇ। ਚਰਚਾਵਾਂ ਦਾ ਬਾਜ਼ਾਰ ਗਰਮ ਹੈ ਕਿ ਦਿੱਲੀ ਚੋਣਾਂ ਦੇ ਵਿੱਚ ਜੇਕਰ ਆਮ ਆਦਮੀ ਪਾਰਟੀ ਹਾਰ ਜਾਂਦੀ ਹੈ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਕੁਰਸੀ ਜਾਣੀ ਲਗਭਗ ਤੈਅ ਹੈ। ਜੇਕਰ ਆਮ ਆਦਮੀ ਪਾਰਟੀ ਜਿੱਤ ਜਾਂਦੀ ਹੈ ਤਾਂ ਪੰਜਾਬ ਦੀ ਰਾਜਨੀਤੀ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਰਹੇਗੀ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਕਿਵੇਂ ਵੇਖਦੇ ਹੋ ਜੇਕਰ ਦਿੱਲੀ ਦੇ ਚੋਣ ਨਤੀਜੇ ਕਿਹੋ ਜਿਹਾ ਅਸਰ ਪਾਉਣਗੇ ਪੰਜਾਬ ਦੀ ਰਾਜਨੀਤੀ ਵਿੱਚ?
ਗਗਨ, ਇਹਦੇ ਬੜੇ ਡੂੰਘੇ ਅਸਰ ਹੋਣੇ ਆ। ਜੇਕਰ ਦਿੱਲੀ ਦੀ ਸਾਰੀ ਸਿਆਸਤ ਦੇਖੀ ਜਾਵੇ, ਉਹਦੀਆਂ ਤੰਦਾਂ ਪੰਜਾਬ ਦੇ ਨਾਲ ਐਨ ਜੁੜੀਆਂ ਹੋਈਆਂ ਨੇ। ਪੰਜਾਬ 'ਚ ਵੀ ਸੱਤਾ ਤੇ ਰਹੀ ਆਮ ਆਦਮੀ ਪਾਰਟੀ ਹੈ ਤੇ ਦਿੱਲੀ ਦੇ ਵਿੱਚ ਅੱਜ ਪੰਜ ਵਜੇ ਤੱਕ ਤਾਂ ਘੱਟੋ ਘੱਟ ਆਮ ਆਦਮੀ ਪਾਰਟੀ ਹੀ ਸੱਤਾ ਧਿਰ ਦੇ ਵਿੱਚ ਹੈ। ਦਿੱਲੀ ਦੀ ਹਾਰ ਜਿੱਤ ਨੇ ਪੰਜਾਬ ਦੀ ਸਿਆਸਤ, ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲਈ ਆਮ ਆਦਮੀ ਪਾਰਟੀ ਦੀ ਰਣਨੀਤੀ, ਇਹ ਸਾਰੀਆਂ ਚੀਜ਼ਾਂ ਨੂੰ ਤੈਅ ਕਰਨਾ ਹੈ। ਜੋ ਹਾਲਾਤ ਦਿੱਲੀ 'ਚ ਬਣੇ ਆ, ਉਹਦੇ ਹਿਸਾਬ ਨਾਲ ਕਲੋਜ਼ ਫਾਈਟ 'ਚ ਦਿੱਲੀ ਦੀ ਜਿਹੜੀ ਆ ਵਿਧਾਨ ਸਭਾ ਦੀ ਚੋਣ ਉਹ ਜਾ ਚੁੱਕੀ ਹੈ। ਹੰਦਿਆਂ ਦੇ ਉੱਤੇ ਮੁਕਾਬਲਾ ਹੈ। ਹੁਣ ਪਤਾ ਨਹੀਂ ਕੀ ਹੋਣਾ ਹੈ, ਕਿ ਸਾਰੇ ਅੰਦਾਜ਼ੇ ਧਰੇ ਦੇ ਧਰਾਏ ਰਹਿ ਜਾਂਦੇ ਆ ਜਾਂ ਫਿਰ ਕਹਿ ਲਈਏ ਕਿ ਇੱਕ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਨੂੰ ਸੁੱਖ ਦਾ ਸਾਹ ਵਾਲੀ ਸਥਿਤੀ ਉੱਥੇ ਹੋ ਸਕਦੀ ਹੈ। ਇਹਦੇ ਬਾਰੇ ਹਜੇ ਕਹਿਣਾ ਬੜਾ ਔਖਾ ਹੈ। ਪੰਜਾਬ ਦੇ ਅੰਦਰ ਗੱਲ ਇਹ ਹੈ, ਜੋ ਚਰਚਾਵਾਂ ਨੇ, ਜੋ ਮੀਡੀਆ ਦੇ ਕੋਰੀਡੋਰਸ ਦੇ ਅੰਦਰ, ਪੋਲੀਟੀਕਲ ਕੋਰੀਡੋਰਸ ਦੇ ਅੰਦਰ, ਸਿਆਸੀ ਖੁੰਡਾਂ ਦੇ ਉੱਤੇ ਜੋ ਇਹ ਚਰਚਾਵਾਂ ਨੇ ਕਿ ਆਮ ਆਦਮੀ ਪਾਰਟੀ ਜੇਕਰ ਦਿੱਲੀ ਵਿਧਾਨ ਸਭਾ ਦੇ ਇਲੈਕਸ਼ਨ ਲੂਜ਼ ਕਰਦੀ ਹੈ ਤਾਂ ਇਹ ਤੈਅ ਹੈ ਕਿ ਪੰਜਾਬ ਦੇ ਵਿੱਚ ਸੱਤਾ ਤਬਦੀਲੀ ਕਹਿ ਲਈਏ ਜਾਂ ਸ਼ਕਤੀਆਂ ਦੀ ਤਬਦੀਲੀ ਉਹ ਹੋ ਸਕਦੀ ਹੈ। ਜੇਕਰ ਜਿੱਤਦੀ ਹੈ ਫਿਰ ਵੀ ਹੋ ਸਕਦੀ ਹੈ। ਹੁਣ ਆਮ ਸਮਝਣ ਵਾਲਾ ਬੰਦਾ ਇਸ ਗੱਲ ਨੂੰ ਇਸ ਤਰ੍ਹਾਂ ਨਾਲ ਲੈਂਦਾ ਕਿ ਯਾਰ ਇਹ ਕੀ ਭਕਾਈ ਹੈ, ਦੋਵੇਂ ਦੋਵੇਂ ਥਾਵੇਂ ਕਿਵੇਂ ਹੋ ਸਕਦੀ ਹੈ ਜੀ, ਸੰਭਵ ਹੀ ਨਹੀਂ ਹੋ ਸਕਦੀ। ਇਹਦੇ ਦੋਵਾਂ ਦੇ ਅਲੱਗ-ਅਲੱਗ ਫੈਕਟਰ ਨੇਗੇ।
ਕੀ ਫੈਕਟਰ ਨੇ ਬਾਜਵਾ ਸਾਹਿਬ?
ਇਹਦੇ ਦੋ ਅਲੱਗ ਫੈਕਟਰ ਨੇ। ਦੇਖੋ, ਜੇ ਤਾਂ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਆਉਂਦੀ ਹੈ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਅਰਵਿੰਦ Kejriwal ਨੇ ਮੁੱਖ ਮੰਤਰੀ ਬਣਨਾ ਹੈ। ਜੇਕਰ ਉਹ ਕਹਿ ਲਈਏ ਕਿ ਲਮਸਲਮ ਮੈਜੋਰਟੀ ਦੇ ਨਾਲ ਵੀ ਆ ਜਾਂਦੀ ਹੈ, ਵੀ ਉੱਕਾ ਪੁੱਕਾ ਦੇ ਨਾਲ ਵੀ, ਯਾਨੀ ਕਿ ਪੈਂਤੀ, ਛੱਤੀ, ਅਠੱਤੀ, ਚਾਲੀ ਸੀਟਾਂ ਨਾਲ ਆ ਜਾਂਦੀ ਹੈ, ਤਾਂ ਆਮ ਆਦਮੀ ਪਾਰਟੀ ਦੇ ਲਈ ਚੋਣ ਪ੍ਰਚਾਰ ਭਗਵੰਤ ਮਾਨ ਕਰ ਰਹੇ ਸੀ। ਸਵਾਲ ਇਹ ਹੈ ਕਿ ਫਿਰ ਪੰਜਾਬ ਦੇ ਅੰਦਰ ਇੱਕ ਮੰਗ ਉੱਠਣ ਲੱਗਣੀ ਹੈ, ਕਿਉਂਕਿ ਜਿਸ ਪ੍ਰਕਾਰ ਅਮਨ ਅਰੋੜਾ ਨੂੰ ਅੱਗੇ ਵਧਾਇਆ ਜਾ ਰਿਹਾ ਹੈ, ਭਗਵੰਤ ਮਾਨ ਦੀ ਕੰਮਾਂ ਨੂੰ ਲੈ ਕੇ ਉਦਾਸੀਨਤਾ, ਪੰਜਾਬ ਦੇ ਵਿੱਚ ਉਹੀ ਜੋ ਕੈਪਟਨ ਅਮਰਿੰਦਰ ਸਿੰਘ ਵਾਲਾ ਸਿਨੈਰੀਓ ਸੀ ਉਹ ਸਿਰਜਿਆ ਜਾ ਸਕਦਾ ਹੈ। ਇਹ ਜਿੱਤਣ ਤੋਂ ਬਾਅਦ ਦੀ ਸਥਿਤੀ ਹੈ, ਕਿਉਂਕਿ ਉੱਥੇ ਆਮ ਆਦਮੀ ਪਾਰਟੀ ਕਮਜ਼ੋਰ ਹੋਏਗੀ। ਅਰਵਿੰਦ Kejriwal ਚਾਹਣਗੇ ਕਿ ਸਥਿਤੀਆਂ ਤੇ ਸ਼ਕਤੀਆਂ ਦਾ ਕੰਟਰੋਲ ਵੱਧ ਤੋਂ ਵੱਧ ਉਹਨਾਂ ਦੇ ਹੱਥ 'ਚ ਰਹੇ। ਭਗਵੰਤ ਮਾਨ ਨਾਲ ਉਹਨਾਂ ਦੀਆਂ ਸ਼ਕਤੀਆਂ ਨੂੰ ਲੈ ਕੇ ਟਕਰਾਅ ਹਮੇਸ਼ਾ ਹੀ ਚੱਲਦਾ ਰਿਹਾ ਹੈ। ਜੇ ਆਪਾਂ ਭੂਤਕਾਲ ਦੀ ਗੱਲ ਕਰ ਲਈਏ, ਪਾਸਟ 'ਚ ਦੇਖ ਲਈਏ, ਜੇ ਹਾਰਦੀ ਹੈ ਤਾਂ ਹਾਰਨ ਦੇ ਉੱਤੇ ਸਥਿਤੀ ਇਹ ਬਣਨੀ ਹੈ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਹਾਰਨ ਦਾ ਇੱਕ ਵੱਡਾ ਕਾਰਨ ਉਹ ਭਗਵੰਤ ਮਾਨ ਦੇ ਸਿਰ ਤੇ ਵੀ ਮੜਿਆ ਜਾਣਾ ਆ।
ਭਗਵੰਤ ਮਾਨ ਲਗਭਗ ਕਹਿ ਲਈਏ ਕਿ ਆਪਾਂ ਮਹੀਨੇ ਤੋਂ ਸਵਾ ਮਹੀਨੇ ਤੋਂ ਦਿੱਲੀ ਦੇ ਵਿੱਚ ਨੇਗੇ। ਫਿਰ ਪੰਜਾਬ, ਹੁਣ ਤੁਸੀਂ ਵੀ ਦਿੱਲੀ ਫਿਰ ਕੇ ਆਏ ਹੋ, ਮੈਂ ਵੀ ਦਿੱਲੀ ਫਿਰ ਕੇ ਆਇਆ। ਲੋਕ ਕੀ ਕਹਿੰਦੇ ਸੀਗੇ? ਲੋਕਾਂ ਦਾ ਸਵਾਲ ਸੀ, ਆਪਾਂ ਲੋਕਾਂ ਨੂੰ ਪੁੱਛਦੇ ਸੀਗੇ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਉਹ ਕਹਿੰਦੇ ਤੁਹਾਡੇ ਕਿਵੇਂ ਦਾ ਆ। ਤੁਸੀਂ ਇਸ ਤੋਂ ਇੰਟਰਕਨੈਕਟ ਕਰਨ ਦੀ ਕਿਹਨੂੰ ਇਹਨੂੰ ਇਹਨੂੰ ਆਪਸ 'ਚ ਜੋੜਨ ਦੀ ਕੋਸ਼ਿਸ਼ ਕਰੋ ਕਿ ਲੋਕ ਵੀ ਇਹ ਚੀਜ਼ ਸੋਚਦੇ ਆ ਕਿ ਪੰਜਾਬ 'ਚ ਕਿਹੋ ਜਿਹਾ, ਤਾਂ ਇਹ ਰਿਫਲੈਕਸ਼ਨ ਲਈ ਜਾਊਗੀ ਕਿ ਪੰਜਾਬ ਦੇ ਵਿੱਚ ਵੀ ਜਿਹੜੀ ਕਾਰਗੁਜ਼ਾਰੀ ਬਹੁਤੀ ਚੰਗੀ ਨਹੀਂ ਸੀ ਤੇ ਹੁਣ ਸਾਨੂੰ ਸੁਧਾਰਨ ਦੀ ਲੋੜ ਹੈ। ਤੇ ਸ਼ਕਤੀਆਂ ਜਿਹੜੀਆਂ ਨੇ, ਕਿਉਂਕਿ ਅਰਵਿੰਦ Kejriwal ਤਾਂ ਵਿਹਲੇ ਹੋ ਜਾਣਗੇ, ਵਿਰੋਧੀ ਧਿਰ ਦੇ ਆਗੂ ਹੋਣ ਸ਼ਾਇਦ ਨਾ ਹੋਣ ਉਹ, ਤਾਂ ਉਹ ਚਾਹਣਗੇ ਕਿ ਅਲਟੀਮੇਟਲੀ ਹੀ ਸ਼ਕਤੀਆਂ ਉਹਨਾਂ ਦੇ ਹੱਥ 'ਚ ਹੋਣ। ਇਸ ਕਰਕੇ ਉਹ ਆਪਣੇ ਕਿਸੇ ਐਸੇ ਪਿਆਦੇ ਨੂੰ ਅੱਗੇ ਲੈ ਕੇ ਆਉਣਗੇ ਜਿਹੜਾ ਉਹਨਾਂ ਦੀ ਹਾਂ 'ਚ ਹਾਂ ਮਿਲਾਵੇ, ਨਾ 'ਚ ਨਾ ਮਿਲਾਵੇ। ਹਾਲਾਂਕਿ ਭਗਵੰਤ ਮਾਨ ਵੀ ਕਰਦੇ ਆ, ਪਰ ਭਗਵੰਤ ਮਾਨ ਦੀ ਦਿੱਕਤ ਇਹ ਕਿ ਕਿਤੇ ਕਿਤੇ ਅੜ ਜਾਂਦੇ ਆ, ਕਿਸੇ ਨਾ ਕਿਸੇ ਕੰਮ ਨੂੰ ਲੈ ਕੇ ਨਾ ਖੁਸ਼ੀ ਦਾ ਇਜ਼ਹਾਰ ਵੀ ਕਰਦੇ ਆ। ਇਹ ਦੋਵੇਂ ਪਾਸੇ ਨੇ। ਇੱਕ ਚੀਜ਼ ਤੈਅ ਹੈ ਕਿ ਪੰਜਾਬ ਦੇ ਅੰਦਰ ਵੱਡੇ ਬਦਲਾਅ ਆਮ ਆਦਮੀ ਪਾਰਟੀ ਤੇ ਸਰਕਾਰ ਦੇ ਵਿੱਚ ਦੇਖਣ ਨੂੰ ਮਿਲਣਗੇ ਦਿੱਲੀ ਵਿਧਾਨ ਸਭਾ ਦੇ ਚੋਣਾਂ ਦੇ ਨਤੀਜਿਆਂ ਤੋਂ ਬਾਅਦ। ਇਹ ਨਹੀਂ ਹੈਗਾ ਕਿ ਨੌ ਤਰੀਕ ਨੂੰ ਦੇਖਣ ਨੂੰ ਮਿਲ ਜਾਣਗੇ। ਹੁਣ ਕਈ ਦਰਸ਼ਕ ਇਸ ਚੀਜ਼ ਨੂੰ ਵੀ ਲੈ ਜਾਂਦੇ ਆ, ਇਹੋ ਜਿਹੀਆਂ ਚੀਜ਼ਾਂ ਘਟਦੀਆਂ ਨੂੰ ਸਮਾਂ ਲੱਗਦਾ।
ਬਾਜਵਾ ਸਾਹਿਬ, ਤੁਸੀਂ ਦਿੱਲੀ ਦੇ ਵਿੱਚ ਗਰਾਊਂਡ ਤੇ ਜਾ ਕੇ ਰਿਪੋਰਟ ਤਿਆਰ ਕਰਕੇ ਲੈ ਕੇ ਆਏ ਹੋ, ਤੁਹਾਨੂੰ ਕੀ ਲੱਗਦਾ ਦਿੱਲੀ ਦੇ ਵਿੱਚ ਇਸ ਸਮੇਂ ਨਤੀਜੇ ਕਿਹੋ ਜਿਹੇ ਆ ਸਕਦੇ ਨੇ?
ਗਣ ਕਹਿਣਾ ਬਹੁਤ ਮੁਸ਼ਕਲ ਹੈ। ਜੇ ਜਿਵੇਂ ਅਰਵਿੰਦ Kejriwal ਨੇ ਵੀ ਇੱਕ ਹੱਥ ਖੜੇ ਕਰਕੇ ਲਿਖ ਕੇ ਦੇਣ ਤੋਂ ਵੀ ਮੇਰੀਆਂ ਇੰਨੀਆਂ ਸੀਟਾਂ ਆਉਣਗੀਆਂ, ਤਾਂ ਉਹ ਹੱਥ ਖੜੇ ਕਰਨ ਵਾਲਾ ਕੰਮ ਹੀ ਹੈ। ਜੇ ਅਰਵਿੰਦ Kejriwal ਵਰਗਾ ਵਿਅਕਤੀ ਹੱਥ ਖੜੇ ਕਰ ਸਕਦਾ, ਜਿਹਦੇ ਕੋਲੇ ਇੰਨੇ ਇੰਟਰਨਲ ਸਰਵੇ ਨੇਗੇ, ਹਰ ਵਿਧਾਨ ਸਭਾ ਦੇ ਉੱਤੇ ਉਹਨਾਂ ਦੇ ਕੋਲੇ ਚਾਰ ਚਾਰ ਪੰਜ ਪੰਜ ਸਰਵੇ ਨੇ ਇੱਕ ਸਾਲ ਤੋਂ ਲੈ ਕੇ ਹੁਣ ਤੱਕ ਅੱਜ ਦੀ ਤਰੀਕ ਤੱਕ ਦੇ, ਤਾਂ ਜੇ ਉਹ ਹੱਥ ਖੜੇ ਕਰ ਸਕਦਾ ਤਾਂ ਇਹਦਾ ਵੱਡੇ ਵੱਡਿਆਂ ਦੇ ਹੱਥ ਖੜੇ ਹੋਏ ਹੋਏ ਨੇ। ਪਰ ਕੁਝ ਗੱਲਾਂ ਨੇ, ਕੁਝ ਫੈਕਟ ਨੇ ਜਿਹੜੇ ਫੈਕਟ ਕਲੀਅਰ ਕਰਦੇ ਨੇ। ਇੱਕ ਤਾਂ ਜਿਹੜਾ ਉੱਥੇ ਪ੍ਰਵਾਸੀ ਹੈ, ਜਿਹੜਾ ਬਿਹਾਰ, ਯੂਪੀ ਜਾਂ ਕਹਿ ਲਈਏ ਕਿ ਪੂਰਬ ਉੱਤਰ ਤੋਂ ਆ ਕੇ ਪੂਰਵਾਂਚਲ ਵਾਲੀ ਸਾਈਡ ਤੋਂ ਆ ਕੇ ਬੈਠਾ, ਉਹਦੇ 'ਚ ਇੱਕ ਵੱਡਾ ਹਿੱਸਾ ਜਿਹੜਾ ਉਹ ਬੀਜੇਪੀ ਕੰਨੀ ਝੁਕਾਅ ਰੱਖਦਾ। ਫਿਰ ਉੱਥੇ ਦੂਜੇ ਨੰਬਰ ਤੇ ਵੋਟ ਮੈਟਰ ਕਰਦੀ ਹੈ ਪੰਜਾਬੀਆਂ ਦੀ। ਪੰਜਾਬੀਆਂ ਦੇ ਵਿੱਚ ਜਿਹੜਾ ਮੇਰਾ ਮੰਨਣਾ ਹੈ ਕਿ ਜਿਹੜਾ ਸਿੱਖ ਵੋਟਰ ਹੈ ਪੰਜਾਬੀਆਂ ਦੇ ਅੰਦਰ, ਉਹਦਾ ਝੁਕਾਅ ਜਿਹੜਾ ਹੈ ਉਹ ਵੰਡਿਆ ਹੋਇਆ ਹੈ, ਉਹਦਾ ਜ਼ਿਆਦਾ ਝੁਕਾਅ ਆਮ ਆਦਮੀ ਪਾਰਟੀ ਵੱਲ ਹੈ। ਇਸੇ ਤਰ੍ਹਾਂ ਨਾਲ ਹੀ ਪੰਜਾਬੀਆਂ ਦਾ ਜਿਹੜਾ ਹਿੰਦੂ ਵੋਟਰ ਹੈ ਉਹਦਾ ਝੁਕਾਅ ਬੀਜੇਪੀ ਵੱਲ ਹੈ। ਪਰ ਇਹ ਹੈਗਾ ਦੋਨਾਂ ਦੇ ਵਿੱਚ ਵੀ ਕੋਈ ਬਹੁਤਾ ਫਰਕ ਨਹੀਂਗਾ ਵੀ ਮੈਂ ਦੋ ਢਾਈ ਪਰਸੈਂਟ ਇੱਧਰ ਉੱਧਰ ਹੁੰਦਾ ਹੈ, ਤਾਂ ਉਹ ਮੈਟਰ ਕਰਦੀ ਹੈ, ਕਿਉਂਕਿ ਉਹਨਾਂ ਦੇ ਵਿੱਚ ਜਿਹੜੀ ਡਿਵਾਈਡ ਆ ਉਹ ਦਿਖ ਸਾਫ਼ ਦਿਖ ਰਹੀ ਹੈ, ਹਿੰਦੂ ਵੋਟਰ ਦੇ ਵਿੱਚ ਵੀ, ਪੰਜਾਬੀ 'ਚ ਵੀ, ਸਿੱਖ 'ਚ ਵੀ। ਤੇ ਇੱਕ ਉੱਥੇ ਜਨਾ ਔਰਤ ਇੱਕ ਜਿਹੜੀ ਔਰਤਾਂ ਦਾ ਫੈਕਟਰ ਹੈ ਉਹ ਇੱਕ ਬਹੁਤ ਮੈਟਰ ਕਰਦਾ ਕਿ ਦੇਖੋ ਅਰਵਿੰਦ Kejriwal ਨੇ ਬਿਜਲੀ ਦਾ ਮਾਮਲਾ ਸੀ, ਪਾਣੀ ਦਾ ਮਾਮਲਾ ਸੀ, ਫ੍ਰੀ ਬੱਸ ਸਫ਼ਰ ਦੀ ਕਹਾਣੀ ਸੀ, ਮਹੱਲਾ ਕਲੀਨਿਕ ਸੀ, ਉਹ ਡਿਲੀਵਰ ਕਰਕੇ ਦਿਖਾਇਆ। ਉਹ 'ਚ ਕਮੀਆਂ ਪੇਸ਼ੀਆਂ ਹੋ ਸਕਦੀਆਂ ਨੇਗੀਆਂ। ਜਿਹੜਾ ਇੱਕੀ ਸੌ ਤੇ ਪੱਚੀ ਸੌ ਵਾਲਾ ਕੇਸ ਹੈ, ਮੈਨੂੰ ਇਹ ਲੱਗਦਾ ਕਿ ਉੱਥੋਂ ਦੀ ਮਹਿਲਾ ਵੋਟਰ ਇਹ ਚੀਜ਼ ਫੀਲ ਕਰਦੇ ਕਿ ਅਰਵਿੰਦ Kejriwal ਸਾਨੂੰ ਦੇ ਦੂਗਾ, ਕਿਉਂਕਿ ਪੰਦਰਾਂ ਲੱਖ ਵਾਲਾ ਲਾਰਾ ਲਾਰਾ ਨਿਕਲਿਆ, ਉਹ ਬੀਜੇਪੀ ਤੇ ਇਸ ਕਰਕੇ ਉਹ ਭਰੋਸਾ ਨਹੀਂ ਕਰ ਪਾ ਰਹੀ। ਤਾਂ ਇੱਕ ਉਹ ਵੱਡਾ ਫੈਕਟਰ। ਤੇ ਅੱਜ ਦੀ ਡੇਟ 'ਚ ਗੈਪ ਵੀ ਕਿਹਾ ਜਾਂਦਾ ਕਿ ਕਾਫੀ ਆ ਬੀਜੇਪੀ ਦੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਮਹਿਲਾ ਵੋਟਰਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਕਾਫੀ ਅੱਗੇ। ਇਸ ਕਰਕੇ ਮੈਂ ਕਹਿ ਸਕਦਾ ਕਿ ਸਖਤ ਤੋਂ ਸਖਤ ਲੜਾਈ ਦੇ ਵਿੱਚ ਵੀ ਆਮ ਆਦਮੀ ਪਾਰਟੀ ਇਸ ਸਥਿਤੀ 'ਚ ਜਾ ਸਕਦੀ ਹੈ ਕਿ ਉਹ ਅਰਵਿੰਦ Kejriwal ਸਹੁੰ ਚੁੱਕ ਲੈਣ, ਚਾਹੇ ਕਿਸੇ ਵੀ ਹਿੱਲੇ ਚੁੱਕ ਲੈਣ, ਇਸ ਸਥਿਤੀ 'ਚ ਜਾ ਸਕਦੀ ਹੈ। ਪਰ ਇੰਨਾ ਕਹਿ ਲੈਣਾ ਕਿ ਵੀ ਉਹ ਸੱਤਰ ਦੇ ਵਿੱਚੋਂ ਚਾਲੀ ਲੈ ਆਉਣਗੇ, ਪੰਤਾਲੀ ਲੈ ਆਉਣਗੇ, ਸੱਠ ਲੈ ਆਉਣਗੇ, ਇਸ ਸਥਿਤੀ 'ਚ ਨਹੀਂ ਹੈ। ਬਹੁਤ ਕਲੋਜ਼ ਫਾਈਟ ਜੀ।
ਬਾਜਵਾ, ਜਦੋਂ ਆਪਾਂ ਉੱਥੇ ਗਰਾਊਂਡ ਤੇ ਸਰਵੇ ਕਰ ਰਹੇ ਸੀ ਤਾਂ ਜਦੋਂ ਦੁਕਾਨਾਂ ਤੇ ਜਾ ਕੇ ਪੁੱਛਦੇ ਸੀ ਤਾਂ ਇੱਕ ਦੁਕਾਨਦਾਰ ਕਹਿੰਦਾ ਸੀ ਬੀਜੇਪੀ, ਦੂਜੀ ਦੁਕਾਨਦਾਰ ਕਹਿੰਦਾ ਸੀਗਾ ਆਪ। ਤਾਂ ਬਹੁਤ ਜ਼ਿਆਦਾ ਕਲੋਜ਼ ਫਾਈਟ ਹੈ, ਪਰ ਕਾਂਗਰਸ ਉੱਥੇ ਕਿਤੇ ਵੀ ਨਜ਼ਰ ਨਹੀਂ ਆ ਰਹੀ। ਮੈਨੂੰ ਜੋ ਨਿੱਜੀ ਤੌਰ ਤੇ ਲੱਗਦਾ ਕਿ ਕਾਂਗਰਸ ਨੂੰ ਇੱਕ ਵੀ ਸੀਟ ਆਉਂਦੀ ਹੋਈ ਦਿੱਲੀ ਦੇ ਵਿੱਚ ਨਹੀਂ ਨਜ਼ਰ ਆ ਰਹੀ।
ਜੇ ਆਪਾਂ ਦੇਖੀਏ, ਆਪਾਂ ਮੈਂ ਆਪਾਂ ਲਗਭਗ ਹਰ ਹਰ ਕਨਸਟੀਚੁਐਂਸੀ ਜਿੰਨੀਆਂ ਫਿਰਿਆ, ਸੌ ਡੇਢ ਸੌ ਬੰਦੇ ਨਾਲ ਗੱਲਬਾਤ ਕੀਤੀ ਹੈ, ਮੈਨੂੰ ਕਿਸੇ ਨੇ ਇੱਕ ਨੇ ਵੀ ਨਹੀਂ ਕਿਹਾ ਵੀ ਮੈਂ ਕਾਂਗਰਸ ਨੂੰ ਵੋਟ ਦਊਂਗਾ, ਨਾ ਆਫ the record ਨਾ ਔਨ the record. ਤਾਂ ਇਸ ਚੀਜ਼ ਤੋਂ ਤਾਂ ਲੱਗਦਾ ਕਿ ਕਾਂਗਰਸ ਦਾ ਖਾਤਾ ਖੁੱਲ੍ਹਣਾ ਮੁਮਕਿਨ ਨਹੀਂ। ਪਰ ਜੋ ਰਿਪੋਰਟਾਂ ਹੋਰ ਪਾਸਿਓਂ ਘੁੰਮ ਫਿਰ ਕੇ ਆ ਰਹੀਆਂ ਨੇ, ਉਹ 'ਚ ਇਹ ਹੈ ਕਿ ਕਾਂਗਰਸ ਅੱਠ ਨੌ ਸੀਟਾਂ 'ਤੇ ਬਹੁਤ ਸਟਰੋਂਗ ਫਾਈਟ ਦੇ ਵਿੱਚ ਹੈ। ਈਵਨ ਕਿ ਅਰਵਿੰਦ Kejriwal ਵਾਲੀ ਜਿਹੜੀ ਨਵੀਂ ਦਿੱਲੀ ਸੀਟ ਹੈ, ਉਹਦੇ 'ਤੇ ਬਹੁਤ ਫਾਈਟ ਦੇ ਵਿੱਚ ਹੈ। ਕਾਲਕਾ ਜੀ ਹੈ, ਇਹੋ ਜਿਹੀਆਂ ਸੀਟਾਂ ਦੇ ਉੱਤੇ ਕਾਂਗਰਸ ਕਾਫੀ ਠੀਕ ਠਾਕ ਫਾਈਟ 'ਚ ਹੈ। ਤਾਂ ਸ਼ਾਇਦ ਕਈ ਵਾਰ ਚੀਜ਼ਾਂ ਨਹੀਂ ਫੜੀਆਂ ਜਾਂਦੀਆਂ। ਇੱਕ ਇਹ ਵੀ ਚੀਜ਼ ਹੈ ਕਿ ਮੁਸਲਿਮ ਵੋਟਰ ਦਾ ਝੁਕਾਅ ਇਸ ਵਾਰ ਥੋੜ੍ਹਾ ਥੋੜ੍ਹਾ ਕਾਂਗਰਸ ਵੱਲ ਡਿਵਰਟ ਹੋਇਆ, ਜਿਹੜਾ ਅਰਵਿੰਦ Kejriwal ਨੂੰ ਵੀ ਨੁਕਸਾਨ ਕਰ ਰਿਹਾ। ਸ਼ਾਇਦ ਉਸ ਚੱਕਰ ਦੇ ਵਿੱਚ ਕਾਂਗਰਸ ਇੱਕ ਦੋ ਤਿੰਨ ਜਾਂ ਖਾਤਾ ਖੋਲ੍ਹ ਜੇ ਕਹਿ ਸਕਦੇ ਹਾਂ ਕਿ ਆਪਾਂ ਇਸ ਪੋਜੀਸ਼ਨ 'ਚ ਜਾ ਸਕਦੀ ਹੈ, ਪਰ ਜੋ ਮੈਨੂੰ ਮਹਿਸੂਸ ਹੁੰਦਾ ਕਿ ਖਾਤਾ ਖੁੱਲ੍ਹਦਾ ਨਜ਼ਰ ਨਹੀਂ ਆਉਂਦਾ।
ਤਾਂ ਦਿੱਲੀ ਵਿਧਾਨ ਸਭਾ ਚੋਣਾਂ ਦੇ ਲਈ ਅੱਠ ਫਰਵਰੀ ਨੂੰ ਨਤੀਜੇ ਆ ਜਾਣਗੇ। ਅੱਠ ਫਰਵਰੀ ਨੂੰ ਤੈਅ ਹੋ ਜਾਣਾ ਕਿ ਆਖਰਕਾਰ ਦਿੱਲੀ ਦੇ ਵਿੱਚ ਕਿਸ ਦੀ ਸਰਕਾਰ ਬਣ ਜਾਣੀ ਹੈ। ਤਾਂ ਉਸ ਮਗਰੋਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਦਿੱਲੀ ਚੋਣ ਨਤੀਜਿਆਂ ਦਾ ਕਿਹੋ ਜਿਹਾ ਅਸਰ ਪਵੇਗਾ, ਇਹ ਅੱਠ ਤਰੀਕ ਦੇ ਨਤੀਜੇ ਦੱਸਣਗੇ। ਤੁਹਾਨੂੰ ਕੀ ਲੱਗਦਾ ਹੈ ਕਿ ਦਿੱਲੀ ਚੋਣਾਂ ਮਗਰੋਂ ਪੰਜਾਬ ਦੇ ਵਿੱਚ ਪੰਜਾਬ ਦੀ ਰਾਜਨੀਤੀ ਵਿੱਚ ਕਿਹੋ ਜਿਹਾ ਅਸਰ ਪਵੇਗਾ? ਤਾਂ ਆਪਣੀ ਰਾਏ ਜਿਹੜੀ ਉਹ ਤੁਸੀਂ ਕਮੈਂਟ ਬਾਕਸ ਦੇ ਰਾਹੀਂ ਦੱਸ ਸਕਦੇ ਹੋ।